ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਬੀਤੇ ਦਿਨੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੁੰਦੀ ਹੈ। ਦੱਸਦੇ ਪਿਛਲੇ 10 ਸਾਲਾਂ ਦੇ ਉੱਤੇ ਸਿਆਸਤ ਦੇ ਵਿੱਚ ਜਮੀ ਹੋਈ ਸੀ ਤੇ ਦੇਖ ਸਕਦੇ ਹੋ ਜਿਹੜਾ 27 ਸਾਲ ਦਾ ਜਿਹੜਾ ਹੈ ਸੂਖਾ ਜਿਹੜਾ ਸੀਗਾ ਉਹ ਬੀਜੇਪੀ ਦਾ ਕਿਸ ਤਰੀਕੇ ਦੇ ਨਾਲ ਹਰਿਆਲੀ ਛਾਂਦੀ ਹੈ ਤੇ 27 ਸਾਲ ਬਾਅਦ ਦਿੱਲੀ ਦੀ ਸਿਆਸਤ ਦੇ ਵਿੱਚ ਭਾਜਪਾ ਆ ਜਾਂਦੀ ਹੈ। ਪਰ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਲੱਗਾ ਹੈ ਤੇ ਅੱਜ ਦੱਸਦੇ ਕਿ ਬੇਹੱਦ ਅਹਿਮ ਦਿਨ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਪੰਜਾਬ ਦੇ ਸਾਰੇ ਹੀ ਵਿਧਾਇਕਾਂ ਨੂੰ ਇਨਵਾਈਟ ਕੀਤਾ ਗਿਆ। ਉਹਨਾਂ ਦੇ ਨਾਲ ਮੀਟਿੰਗ ਦੇ ਲਈ ਕਿਸ ਤਰੀਕੇ ਦੇ ਨਾਲ ਜਿਹੜੇ ਵਿਧਾਇਕ ਨੇ ਉਹ ਪਹੁੰਚ ਰਹੇ ਨੇ ਦਿੱਲੀ ਦੇ ਵਿੱਚ, ਛੇਤੀ ਹੀ ਉਹ ਤਸਵੀਰਾਂ ਵੀ ਸਾਹਮਣੇ ਆਉਣਗੀਆਂ ਜਦੋਂ ਮੀਟਿੰਗ ਸ਼ੁਰੂ ਹੋਵੇਗੀ। ਦੱਸਦੇ ਕਿ ਲਗਾਤਾਰ ਇਸ ਮੀਟਿੰਗ ਨੂੰ ਲੈ ਕੇ ਵਾਦ ਵਿਵਾਦ ਵੀ ਛਿੜਿਆ ਹੋਇਆ ਹੈ, ਕਿਉਂਕਿ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ ਵੱਖ-ਵੱਖ ਉਹਨਾਂ ਦੇ ਵੱਲੋਂ ਦੱਸਦੇ ਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਜੇ ਅਰਵਿੰਦ ਕੇਜਰੀਵਾਲ ਦਿੱਲੀ ਦੇ CM ਨਹੀਂ ਬਣ ਸਕੇ ਤਾਂ ਹੁਣ ਦੱਸਦੇ ਕਿ ਪੰਜਾਬ ਦੇ CM ਬਣਨ ਬਾਰੇ ਉਹਨਾਂ ਦੇ ਜਿਹੜਾ ਹੈ ਉਹ ਖਿਆਲ ਸੋਚ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਇਹ ਵਿਧਾਇਕ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਵੇਗੀ ਅਤੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲਬਾਤ ਹੋ ਸਕਦੀ ਹੈ, ਅਜਿਹਾ ਵਿਰੋਧੀ ਪਾਰਟੀ ਦੇ ਕਈ ਲੋਕਾਂ ਦਾ ਕਹਿਣਾ ਹੈ, ਕਈ ਆਗੂਆਂ ਦਾ ਕਹਿਣਾ ਹੈ। ਹਾਲਾਂਕਿ ਮੀਟਿੰਗ ਜਿਹੜੀ ਹੈ ਹਾਰ ਦਾ ਮੰਥਨ ਕਰਨ ਦੇ ਲਈ ਬੁਲਾਈ ਗਈ ਹੈ, ਪਰ ਇਹ ਵੀ ਵੱਡੀ ਗੱਲ ਹੈ ਕਿ ਜੇਕਰ ਹਾਰ ਦਿੱਲੀ ਦੇ ਵਿੱਚ ਹੋਈ ਹੈ ਉਸ ਦੇ ਵਿੱਚ ਪੰਜਾਬ ਦੇ ਵਿਧਾਇਕਾਂ ਦੇ ਨਾਲ ਅਜਿਹੀ ਕਿਹੜੀ ਮੀਟਿੰਗ ਹੋ ਸਕਦੀ ਹੈ। ਇਸ ਕਰਕੇ ਦੱਸ ਦਈਏ ਕਿ ਵੱਖ-ਵੱਖ ਵਿਰੋਧੀ ਆਗੂਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ CM ਜਿਹੜੇ ਦਾ ਸੁਪਨਾ ਦੇਖ ਰਹੇ ਨੇ ਅਰਵਿੰਦ ਕੇਜਰੀਵਾਲ ਕਿ ਉਹ ਪੰਜਾਬ ਦੇ CM ਬਣ ਸਕਦੇ ਨੇ, ਤਾਂ ਕਿਤੇ ਨਾ ਕਿਤੇ ਜਿਹੜਾ ਦਾਅ ਪੇਚ ਹੈ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ CM Bhagwant Mann ਉਹਨੂੰ ਹਟਾ ਕੇ ਜਾਂ ਕਹਿ ਲਓ ਕਿ ਅਗਲਾ ਸੈਸ਼ਨ ਜਿਹੜਾ ਹੈ 2027 ਦਾ, ਉਸ ਦੇ ਵਿੱਚ ਕਿਤੇ ਨਾ ਕਿਤੇ ਇੱਕ ਚਿਹਰਾ ਪੰਜਾਬ ਦਾ CM ਦਾ ਚਿਹਰਾ ਜਿਹੜਾ ਹੈ ਉਸ CM Kejriwal ਦੇ ਰੂਪ ਦੇ ਵਿੱਚ ਆ ਸਕਦਾ ਹੈ। ਪਰ ਖਾਸ ਕਰਕੇ ਦੱਸਦੇ ਕਿ ਆਪ ਸੁਪਰੀਮੋ ਜਦ ਵੀ ਕੋਈ ਪੰਜਾਬ ਦੇ ਵਿੱਚ ਉਦਘਾਟਨ ਕਰਨਾ ਹੁੰਦਾ ਹੈ ਜਾਂ ਕੁਝ ਵੀ ਹੁੰਦਾ ਹੈ ਤਾਂ ਅਕਸਰ ਦੇਖਿਆ ਜਾਂਦਾ ਹੈ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜਾ ਹੈ ਉਹ ਪਹੁੰਚਦੇ ਨੇ। ਤਾਂ ਕਿਤੇ ਨਾ ਕਿਤੇ ਇਹ ਵੀ ਇਲਜ਼ਾਮ ਲੱਗਦੇ ਰਹਿੰਦੇ ਨੇ ਭਗਵੰਤ ਮਾਨ ਸਰਕਾਰ ਤੇ ਕਿ ਜਿਹੜੇ ਦਿੱਲੀ ਤੋਂ ਆਰਡਰ ਆਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਸਾਰੀ ਕਮਾਨ ਸੰਭਾਲੀ ਜਾਂਦੀ ਹੈ। ਤਾਂ ਹੁਣ ਵਿਰੋਧੀਆਂ ਦੇ ਵੱਲੋਂ ਇਸ ਮੀਟਿੰਗ ਨੂੰ ਲੈ ਕੇ ਕਈ ਵਿਚਾਰ ਚਰਚਾ ਨੇ। ਹਾਲਾਂਕਿ ਮੀਟਿੰਗ ਜਿਹੜੀ ਹੈ ਅਰਵਿੰਦ ਕੇਜਰੀਵਾਲ ਦੇ ਵੱਲੋਂ ਹਾਰ ਦੇ ਉੱਤੇ ਮੰਥਨ ਕਰਨ ਦੇ ਲਈ ਬੁਲਾਈ ਗਈ ਹੈ। ਪੰਜਾਬ ਦੇ ਦੱਸਦੇ ਕਿ ਜਿੰਨੇ ਵੀ ਵਿਧਾਇਕ ਨੇ ਉਹਨਾਂ ਨੂੰ ਬੁਲਾਇਆ ਗਿਆ ਹੈ, CM Bhagwant Mann ਵੀ ਮੌਜੂਦ ਹੋਣਗੇ, ਅਜਿਹੀ ਖਬਰ ਦੱਸੀ ਜਾ ਰਹੀ ਹੈ। ਪਰ ਹੁਣ ਇਸ ਮੀਟਿੰਗ ਦੇ ਵਿੱਚ ਹੋਵੇਗਾ ਕਿ, ਇਸ ਮੀਟਿੰਗ ਦਾ ਸਿੱਟਾ ਕੀ ਨਿਕਲੇਗਾ, ਹਾਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਕਾਰਨ ਜਿਹੜੇ ਸੀ ਉਹ ਇਸ ਦੇ ਵਿੱਚ ਵਿਚਾਰੇ ਜਾਣਗੇ, ਇਹ ਸਾਰੀ ਗੱਲਾਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ ਜਦੋਂ ਇਹ ਮੀਟਿੰਗ ਸ਼ੁਰੂ ਹੋਵੇਗੀ। ਮੀਟਿੰਗ ਤੋਂ ਬਾਅਦ ਜਿਹੜੇ ਵਿਧਾਇਕ ਬਾਹਰ ਆ ਕੇ ਜਾਣਕਾਰੀ ਦੇਣਗੇ। ਪਰ ਇੱਕ ਗੱਲ ਵੱਡੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ, ਜੋ ਚਰਚਾ ਦਾ ਵਿਸ਼ਾ ਹੈ, ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਜਿਹੜੇ ਗੱਲ ਚੁੱਕੀ ਜਾ ਰਹੀ ਹੈ ਕਿ ਇਸ ਮੀਟਿੰਗ ਦੇ ਵਿੱਚ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਦਿੱਲੀ ਦੇ CM ਤਾਂ ਨਹੀਂ ਬਣ ਸਕੇ, ਪਰ ਹੁਣ ਪੰਜਾਬ ਦੇ CM ਬਣਨ ਬਾਰੇ ਜ਼ਰੂਰ ਸੋਚ ਰਹੇ ਨੇ। ਦੱਸ ਦਈਏ ਕਿ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਵੀ ਬੀਤੇ ਦਿਨੀ ਇਹ ਸਵਾਲ ਚੁੱਕੇ ਗਏ ਸੀ ਤੇ ਇਹ ਵੀ ਮੁੱਦਾ ਚੁੱਕਿਆ ਗਿਆ ਸੀ ਕਿਤੇ ਨਾ ਕਿਤੇ ਜੇ ਵਿਧਾਇਕਾਂ ਦੀ ਮੀਟਿੰਗ ਬੁਲਾਈ ਗਈ ਹੈ ਪੰਜਾਬ ਦੇ ਤਾਂ ਉਸ ਦੇ ਵਿੱਚ ਉਹ CM Bhagwant Mann ਨੂੰ ਹਟਾ ਕੇ ਕਿਤੇ ਆਪਣੇ ਆਪ ਨੂੰ CM ਦਾ ਚਿਹਰਾ ਨਾ ਦੇਖ ਰਹੇ ਹੋਣ। ਤਾਂ ਲਗਾਤਾਰ ਅਜਿਹੇ ਸਵਾਲ ਚੁੱਕੇ ਜਾਂਦੇ ਰਹੇ ਨੇ ਤੇ ਹੋਰ ਵੀ ਚੁੱਕੇ ਜਾਣਗੇ, ਪਰ ਅਸਲ ਸੱਚਾਈ ਕੀ ਹੈ ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ।